ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾਓ, Sonu sito wala, ਤਾੜੀਆਂ ਲਾਓ ਜ਼ਰਾ ਦੋਨੋਂ ਹੱਥ ਉੱਪਰ ਕਰਕੇ। ਲਓ ਜੀ, ਜਿਹਦਾ ਹੋ ਰਿਹਾ ਸੀ ਇੰਤਜ਼ਾਰ, ਏਦਾਂ ਨਹੀਂ ਬਾਈ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰ ਦਿਓ, ਕਿਉਂਕਿ ਅੱਜ ਕੱਲ੍ਹ ਬਾਈ ਛਾਇਆ ਹੋਇਆ ਹੈ। ਸੱਚੀ ਗੱਲ ਹੈ, ਇਹ ਮਾਲਕ ਦਾ ਕਰਮ ਹੈ, ਉਹਨੇ ਜਿਹਨੂੰ ਭਾਗ ਲਾਣੇ ਨਾ ਘਰੇ ਬੈਠੇ ਹੀ ਲਾ ਦੇਣੇ। ਸਹੀ ਗੱਲ ਹੈ। ਕਿਤੇ ਔਰ ਮੰਚ ਤੇ ਹੀ ਲਿਆਓ ਸਿੱਧਾ Sonu sito wala, ਕਿਉਂਕਿ ਸਾਡੇ ਵਿਨੋਦ ਬਾਬੂ ਜੀ ਫਰਮਾਇਸ਼ ਹੈ ਕਿ ਸੀਤੋ ਵਾਲਾ ਜੀ ਮੰਚ ਤੇ ਜ਼ਰੂਰ ਆਉਣਾ ਚਾਹੀਦਾ, ਤੇ ਆ ਗਿਆ ਮੇਰਾ ਵੀਰ।
ਆਓ ਜੀ, ਮੇਰੇ ਤੋਂ ਬਾਅਦ ਆਪਾਂ Sonu sito ਵਾਲੇ ਇੱਕ ਵਾਰੀ ਤਾੜੀ ਮਾਰਦੇ ਭਾਈ ਸਾਰੇ ਜਣੇ। ਮੇਰੇ ਤੋਂ ਬਾਅਦ ਫਿਰ ਆਪਾਂ ਉਹਨਾਂ ਨੂੰ ਸੁਣਦੇ। ਕਿਹਨੇ ਖੰਜਰ ਚਲਾਏ ਹੈ? ਇੱਕ ਵਾਰੀ ਤਾੜੀ ਮਾਰ ਦਿਓ ਵੀ ਸਾਰੇ ਜਣੇ।
ਲਓ ਜੀ, ਇੱਕ ਵਾਰੀ ਏਦਾਂ ਨਹੀਂ, ਦੋਨੋਂ ਹੱਥ ਉੱਪਰ ਕਰਕੇ ਜ਼ੋਰਦਾਰ ਤਾੜੀਆਂ ਲਾਓ। ਲਓ ਜੀ, ਬੋਰੀ ਵਾਲੇ ਸੰਤਾਂ ਦੇ ਮੇਰਾ ਵੀਰ ਪਹੁੰਚਿਆ, ਆ ਜਾ ਬਈ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਰਾਂ ਨੂੰ ਮੇਰੇ ਵੱਲੋਂ, ਬਾਬਾ ਜੀ ਨੂੰ ਸਲਾਮ ਅਲੈਕੁਮ ਮੇਰੇ ਵੱਲੋਂ। ਬਾਬਾ ਜੀ ਦੇ, ਬਾਬਾ ਜੀ ਬੋਰੀ ਵਾਲਿਆਂ ਦੇ ਪਹੁੰਚੇ ਸੀ ਆਪਾਂ। ਪ੍ਰੀਤੀ ਮਾਈ ਜੀ ਨੂੰ ਵੀ ਤੇ ਬਾਬਾ ਜੀ ਨੂੰ ਵੀ ਤੇ ਮੇਰੇ ਵੱਲੋਂ ਸਲਾਮ ਅਲੈਕੁਮ ਅਲੈਕੁਮ। ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਕਾਇਮ ਜੋ? Thank you, thank you ਵੀਰੇ, ਧੰਨਵਾਦ ਦੁਬਈਆਂ ਦਾ ਸਾਰਿਆਂ ਦਾ। ਕੋਈ ਨਹੀਂ ਸੁਣਾ ਦਿੰਦੇ ਵੀਰੇ ਸਾਰੇ, ਕੋਈ ਗੱਲ ਨਹੀਂ ਵੀਰੇ।
ਚਲੋ ਬੈਠੋ ਫਿਰ, ਬਿਠਾਓ ਫਿਰ ਸੋਨੂ ਨੂੰ ਬਾਈ,
thank you ਜੀ, thank you.
ਇੱਥੇ ਹੀ ਬਹਾ ਲਿਓ, ਮੇਰੇ ਤੋਂ ਬਾਅਦ ਹੀ ਲਵਾ ਦਿੰਦੇ ਆਪਾਂ ਫਿਰ ਮੁੜ ਕੇ। ਹੋਰ ਸੋਨੂ ਠੀਕ ਹੈ?
ਹਾਂਜੀ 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 ਵੀਰੇ।
ਖੰਜਰ ਵੀ ਸੁਣਨਾ ਤੁਹਾਨੂੰ, ਖੰਜਰ ਵੀ ਗਾਇਆ ਸੀ। ਹਾਂ, ਥੱਲੇ ਬਹਾ ਦੇ ਫਿਰ। ਕਿ ਪੀਰ ਸੋਹਣਾ ਨੱਚ ਕੇ ਮਨਾਇਆ ਬੁੱਲੇ ਨੇ।
ਪੰਦਰਾਂ ਵੀਹ ਮਿੰਟ ਦੀ ਹਾਜ਼ਰੀ, ਉਸ ਤੋਂ ਬਾਅਦ
ਮੈਨੂੰ ਪਿਆਰ ਕਰਦੇ, ਦਿਲ ਸੜਦੇ ਨੇ ਲੋਕਾਂ ਦੇ।
ਆਇਆ ਭੰਗੜਾ ਪਾਈਏ ਫਿਰ।
ਆ ਲੈ ਮੁੰਡਿਆ,
ਤਾੜੀ ਲਾ ਕੇ ਮਾੜਾ ਜਾ ਬਾਬਾ ਜੀ, ਇੱਥੇ ਆ ਕੇ ਮਾੜਾ ਜਾ।
ਪੁੱਛਾਂ ਵਾਲਾ ਸੁਰਮਾ ਬਲੈਕ ਸਹੇਲੀਆਂ, ਬਾਡੀਗਾਰਡ ਨਹਾਲਿਓ ਦੀਆਂ ਸਹੇਲੀਆਂ। ਪੁੱਛਾਂ ਵਾਲਾ ਸੁਰਮਾ ਬਲੈਕ ਸਹੇਲੀਆਂ, ਬਾਡੀਗਾਰਡ ਨਹਾਲਿਓ ਦੀਆਂ ਸਹੇਲੀਆਂ। ਤੱਕਣਾ ਨੀ ਰੂਪ ਮੁੰਡਾ ਜਾਨ ਮਾਰਦੇ, ਹੋ ਨੀਲੇ ਨੈਣ ਜੱਟੀ ਦੇ ਸ਼ਿਕਾਰ ਕਰਦੇ। ਹੋ ਨੀਲੇ ਨੈਣ ਜੱਟੀ ਦੇ ਸ਼ਿਕਾਰ ਕਰਦੇ।
Thank you Baba ji Sahib, thank you Baba ji. ਮਿਹਰਬਾਨੀ।